ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਲੈ ਮਿੱਤਰੋ, ਅੱਜ ਆਪਾਂ ਵੀਡੀਓ ਬਣਾਉਣ ਚੱਠੇ ਸੇਖਵਾਂ, ਚਾਹੇ ਚੱਠੇ ਉਪਲੀ ਕਹਿ ਲਓ, ਚਾਹੇ ਚੱਠੇ ਸੇਖਵਾਂ ਕਹਿ ਲਓ। ਸੁਨਾਮ ਤੋਂ ਮੇਰਾ ਖਿਆਲ ਹੈ ਵੀ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ ਇਹ। ਸੰਗਰੂਰ ਸੁਨਾਮ ਦੇ ਵਿਚਾਲੇ ਹੀ ਆ ਜਾਂਦਾ। ਉਨੀ ਕੁ ਦੂਰੀ ਸੰਗਰੂਰ, ਉਨੀ ਕੁ ਦੂਰੀ ਸੁਨਾਮ ਪੈਂਦਾ। ਤੇ ਮੇਨ ਤੁਹਾਨੂੰ ਆਪਾਂ ਦੋ ਪਸ਼ੂ ਦਿਖਾਵਾਂਗੇ ਜਿਹੜੇ ਬਕਿਆਊ ਆ ਬਾਈ ਕੋਲੇ। ਤੇ ਬਾਕੀ ਬਾਈ ਦਾ ਜੇ ਕੰਮ ਕਹਿ ਲਾ ਵੀ ਘਰੇਲੂ, ਜਿਵੇਂ ਆਪਾਂ ਇੱਕ ਘਰੇਲੂ ਫਾਰਮ ਨਹੀਂ ਹੁੰਦਾ, ਇੱਕ ਫਾਰਮ ਵੱਡੇ ਪੱਧਰ ਤੇ ਹੁੰਦਾ, ਇੱਕ ਹੁੰਦਾ ਜਿਹੜੇ ਆਪਾਂ ਘਰਾਂ 'ਚ ਫਾਰਮ ਹੀ ਕਹਿ ਸਕਦੇ ਆਪਾਂ ਉਹਨਾਂ ਨੂੰ, ਵੀ ਆਪਾਂ ਪੰਜ ਸੱਤ ਪਸ਼ੂ ਰੱਖ ਕੇ ਦੁੱਧ ਪਾਉਣ ਵਾਲਾ ਸਿਸਟਮ ਹਨਾ। ਤੇ ਵਧੀਆ ਸਿਸਟਮ ਆ, ਵਧੀਆ ਨਾਲ ਨਾਲ ਕੱਟੀਆਂ ਵੀ ਪਾਲ ਰਿਹਾ ਬਾਈ। ਤੇ ਉਹਨਾਂ ਨਾਲ ਗੱਲਬਾਤ ਕਰਾਉਂਗਾ ਵੀ ਕਿੱਦਾਂ ਇਹ ਆਪਣਾ ਕਾਮਯਾਬ ਕਰਦੇ। ਜਿਹੜੇ ਦੋ ਪਸ਼ੂ ਨੇ ਉਹਨਾਂ ਨਾਲ ਵੀ ਤੁਹਾਨੂੰ ਉਹ ਦਿਖਾਊਂਗਾ, ਜਾਣੂ ਕਰਵਾਊਂਗਾ। ਹੋਰ ਵੀ ਕੋਈ ਭਰਾ ਜੇ ਆਪਣੇ ਪਸ਼ੂਆਂ ਦੀ ਕੋਈ ਐਡ ਕਰਵਾਉਣਾ ਚਾਹੁੰਦਾ ਤਾਂ ਆਪਣਾ ਨੀਚੇ ਨੰਬਰ ਆ, ਇਹ ਨੰਬਰ ਤੇ ਤੁਸੀਂ ਆਪਣਾ ਸੰਪਰਕ ਕਰਕੇ ਤੁਸੀਂ ਵੀ ਆਪਣਾ ਪਸ਼ੂ ਚੰਗੇ ਰੇਟ ਵੇਚ ਸਕਦੇ ਹੋ। ਤੇ ਬਾਕੀ ਗੱਲਬਾਤ ਆਪਾਂ ਤੁਸੀਂ ਪਸ਼ੂਆਂ ਬਾਰੇ, ਉਹਨਾਂ ਦੇ ਰੇਟ ਬਾਰੇ ਸਾਰੀ ਜਾਣੂ ਕਰਾ ਦਾਂਗੇ। ਤੁਸੀਂ ਕੀ ਕਰਨਾ, ਵੀਡੀਓ ਨੂੰ ਲਾਸਟ ਤੱਕ ਦੇਖੋ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਹੜਾ ਸਿਸਟਮ ਬਾਈ ਦਾ ਮੈਨੂੰ ਵਧੀਆ ਲੱਗਿਆ, ਬਾਕੀ ਆਪਾਂ ਬਾਈ ਨਾਲ ਮਿਲਾਉਂਦੇ, ਉਹਨਾਂ ਦਾ ਨਾਮ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਬਾਈ ਸਤਿਗੁਰ ਸਿੰਘ ਆ, ਪਿੰਡ ਚੱਠੇ ਸੇਖਵਾਂ।
ਨਾਮ ਸਤਿਗੁਰ ਸਿੰਘ, ਪਿੰਡ ਚੱਠੇ ਸਿੰਘ।
ਹਾਂ। ਪਿੰਡ ਚੱਠੇ ਸੇਖਵਾਂ।
ਇਹ ਕਿੰਨੇ ਕੁ ਟਾਈਮ ਤੋਂ ਕਰ ਰਹੇ ਜੀ ਆਪਾਂ?
ਇਹ ਤਾਂ ਬਾਈ ਸਾਡਾ ਦਾ ਕੰਮ ਤਾਂ ਊਂ ਪਹਿਲਾਂ ਦਾ ਹੀ ਆ ਵੀ ਡੰਗਰ ਅਸੀਂ ਚਾਰ ਪੰਜ ਸਾਲ ਤੋਂ ਰੱਖਦੇ ਹਾਂ।
ਠੀਕ ਹੈ।
ਹਾਂ।
ਨਹੀਂ, ਜਿਵੇਂ ਬੱਪਾ ਇਹਨੂੰ ਆਪਾਂ ਕਿੱਤਾ ਬਣਾ ਕੇ ਕਦੋਂ ਤੋਂ ਚੱਲ ਰਿਹਾ?
ਨਹੀਂ ਬਾਈ, ਇਹ ਤਾਂ ਕਾ- ਕਾਫੀ ਸਾਲ ਹੋ ਗਏ।
ਨਹੀਂ, ਪਹਿਲਾਂ ਤਾਂ ਆਪਾਂ ਜਿਵੇਂ ਇੱਕ ਦੋ ਪਸ਼ੂ ਰੱਖਦੇ ਆਪਣੇ ਦੁੱਧ ਵਾਸਤੇ।
ਨਹੀਂ, ਪਹਿਲਾਂ ਮੇਰੇ ਲਈ ਬਾਈ ਬੈੜੀਆਂ ਹੁੰਦੀਆਂ ਸੀਗੀਆਂ।
ਠੀਕ ਹੈ।
ਫਿਰ ਮੈਂ ਬੈੜੀਆਂ ਦਾ ਕੰਮ ਛੱਡਤਾ। ਕੰਮ ਕਰਦਾ ਮੈਂ ਤੀਹ ਸਾਲ ਦਾ।
ਠੀਕ। ਠੀਕ ਹੈ।
ਤੇ ਬੈੜੀਆਂ ਦਾ ਕੰਮ ਕਰਦਾ ਹਾਂ ਤੀ, ਬੈੜੀਆਂ ਦਾ ਕੰਮ ਮੈਂ ਛੱਡ ਕੇ ਫਿਰ ਮੈਂ ਮੈਸਾਂ ਰੱਖ ਲਈਆਂ। ਇਹ ਚਾਰ ਪੰਜ ਸਾਲ ਦੀਆਂ ਰੱਖੀਆਂ ਨੇ ਮੈਸਾਂ।
ਠੀਕ ਹੈ। ਕਿਵੇਂ ਹੈ ਕੰਮ, ਜਿਵੇਂ ਅੱਜ ਕੱਲ ਦੇ ਨਵੇਂ ਮੁੰਡੇ ਕਹਿੰਦੇ?
ਕੰਮ ਬਾਈ ਬਹੁਤ ਵਧੀਆ ਹੈਗਾ, ਬਹੁਤ ਬੈਨੀਫਿਟ ਆ ਕੰਮ ਤਾਂ।
ਹਾਂ।
ਹੂੰ।
ਜੁੜਦੇ ਨੇ ਦੋ ਰੁਪਈਏ?
ਬਹੁਤ ਵਧੀਆ ਜੁੜਦੇ ਨੇ ਬਾਈ।
ਹੂੰ।
ਕੱਟਰੂ ਵੀ ਪਲ ਜਾਂਦੇ ਨੇ, ਕੱਟੀਆਂ ਵੀ ਪਲ ਜਾਂਦੀਆਂ ਨੇ, ਵੇਚ ਵੀ ਦਿੰਦੇ ਆਂਗੇ, ਲੈ ਵੀ ਲੈਂਦੇ ਆਂਗੇ ਬਾਈ।
ਦੁੱਧ ਕਿੱਥੇ ਪਾਉਂਦੇ ਹੋ?
ਦੁੱਧ ਤਾਂ ਬਾਈ ਉਰੀ ਪਾਉਂਦੇ ਅਸੀਂ ਡੈਰੀ ਦੀ।
ਅੱਛਾ, ਉਹ ਜਿਵੇਂ ਘਰ ਘਰ ਜਾ ਕੇ?
ਘਰ ਘਰ ਨਹੀਂ ਪਾਉਂਦੇ ਬਾਈ ਜਮੀ। ਸਾਨੂੰ ਸਾਡਾ ਡੈਰੀ ਵਾਲੇ ਨਾਲ ਹੀ ਉਹ ਹੈਗਾ ਮਾਰਜਨ ਹੈਗਾ।
ਅੱਛਾ। ਕੀ ਰੇਟ ਪੈ ਜਾਂਦਾ ਦੁੱਧ?
ਉਹ ਬਾਈ ਸੱਤਰ ਬਹੱਤਰ ਰੁਪਏ ਪਾਉਂਦੇ।
ਦੜਾ ਕ ਫੈਟ ਤੇ?
ਦੜਾ ਦੜਾ ਫੈਟ ਹੀ ਪਾਉਂਦੇ ਹਾਂ ਅਸੀਂ, ਇਦੋਂ ਘੱਟ ਸਾਡੀ ਫੈਟ ਨਹੀਂ ਹੁੰਦੀ ਹੈਗੀ।
ਠੀਕ ਹੈ।
ਅਸੀਂ ਫੀਡ ਮੁੱਲ ਦੀ ਨਹੀਂ ਪਾਉਂਦੇ ਸੀ, ਘਰ ਦੀ ਕਰਾ ਕੇ ਪਾਉਂਦੇ।
ਫੀਡ ਦਾ ਤੇਰਾ ਸਿਸਟਮ ਮੈਂ ਇੱਕ ਹੋਰ ਦੇਖਿਆ ਉਧਰ ਮਾਰੀ ਵੀ ਕੀ ਕੈਮਰਾ ਦੇਖੀ। ਤੇ ਜਿਹੜਾ ਇਹ ਆਪਾਂ ਰਿੰਨ ਕੇ ਦਾਣਾ ਪਾਉਣ ਦਾ ਕੀ ਕੀ ਚੀਜ਼ਾਂ, ਉਹ ਵੀ ਆਪਾਂ ਪੁੱਛ ਲੈਂਦੇ ਹਾਂ। ਪਸ਼ੂ ਆਪਾਂ ਫੇਰ ਦਿਖਾ ਦਾਂਗੇ ਬਾਅਦ ਚ ਹਨਾ, ਕਿਉਂ ਇਹ ਜ਼ਰੂਰੀ ਨੇ ਚੀਜ਼ਾਂ, ਹਰੇਕ ਭਰਾ ਪੁੱਛਦਾ ਵੀ ਜਿਹੜਾ ਰਿੰਨ ਕੇ ਦਾਣਾ ਪਾਉਂਦੇ ਹੋ ਕੀ ਕੀ ਚੀਜ਼ਾਂ?
ਇੱਕ ਤਾਂ ਬਾਈ ਛੋਲੇ ਪਵਾਉਣੇ ਆ ਤੇ ਇੱਕ ਸਰੋਂ ਪਵਾਉਣੇ ਵਿੱਚ, ਇੱਕ ਮੱਕੀ ਤੇ ਇੱਕ ਕਣਕ।
ਹਾਂ। ਉਹਦਾ ਦਰੜ ਜਾਂ ਹੁੰਦਾ ਕਿ ਬਰੀਕ ਹੀ ਹੁੰਦਾ?
ਬਰੀਕ ਕਰਾਉਂਦੇ ਆ ਬਾਈ, ਦਰੜ ਨਹੀਂ ਅਸੀਂ ਕਰਾਉਂਦੇ।
ਅੱਛਾ।
ਹਾਂ, ਬਰੀਕ ਕਰਾਉਂਦੇ ਹਾਂ ਅਸੀਂ।
ਬਰੀਕ ਕਰਾਉਂਦੇ ਹੋ, ਫਿਰ ਉਹਨੂੰ ਰਿੰਨ ਦਿੰਦੇ ਹੋ।
ਹਾਂ, ਉਹਨੂੰ ਰਿੰਨ ਕੇ ਪਾਉਂਦੇ ਅਸੀਂ ਇਹਨੂੰ।
ਕਿੰਨਾ ਕੁ ਸੇਕ ਲਵਾਉਂਦੇ ਹੋ?
ਇਹਨੂੰ ਸੇਕ ਬੱਤ ਜੇ ਦੀ ਲਵਾਉਂਦੇ ਹੈਗੇ ਬਸ, ਜਦੋਂ ਕੇਰਾਂ ਗਰਮ ਹੋਇਆ, ਕੇਰਾਂ ਰਿੱਝਣ ਲੱਗ ਗਿਆ, ਉਸ ਤੋਂ ਬਾਅਦ ਬਾਈ ਬੰਦ ਕਰ ਦਿੰਦੇ ਆਪੀ ਆਪਦੇ ਢੱਕਣ ਲਾ ਦੇਣਾ।
ਠੀਕ ਹੈ। ਅੱਛਾ, ਇਹ ਫੀਡ ਹੋ ਗਈ ਜੀ।
ਇਹ ਫੀਡ ਆ, ਇਹੀ ਇਹੀ ਰਹਿੰਦੇ ਆ ਅਸੀਂ।
ਅੱਛਾ, ਇਹ ਇੰਨਾ ਕੁ ਫੀਡ ਬਰੀਕ ਕਰਾ ਕੇ ਨਾ ਫਿਰ ਇਹਨੂੰ ਇਹ ਕੀ ਕੀ ਚੀਜ਼ਾਂ ਨੇ ਚ?
ਹਾਂ, ਇਹ ਇਹ 'ਚ ਤਾਂ ਛੋਲੇ ਨੇ ਬਾਈ, ਤੇ ਇੱਕ ਸਰੋਂ ਆ, ਤੇ ਇੱਕ ਮੱਕੀ ਆ, ਇੱਕ ਕਣਕ ਆ।
ਹੂੰ ਹਾਂ। ਨਹੀਂ, ਸਰੋਂ ਆਪਣੀ ਰਿੰਨ ਕੇ ਥੋੜੀ ਕੜੱਤਣ ਜਿਹੀ ਨਹੀਂ ਹੁੰਦੀ?
ਨਹੀਂ ਹੁੰਦੀ ਜੀ, ਇੱਕ ਟਾਈਮ ਤਾਂ ਅਸੀਂ ਸੁੱਕਾ ਪਾਉਂਦੇ ਹਾਂ, ਤੜਕੇ ਦਾ ਪਾ ਚੁੱਕੇ ਹਾਂ। ਇੱਕ ਟਾਈਮ ਅਸੀਂ ਇਹ ਹੱਥ ਨੇ ਰਿੰਨ ਕੇ ਪਾਉਂਦੇ ਹੱਥ ਨੇ।
ਠੀਕ ਹੈ। ਇਹ ਆਥਣੇ ਰਿੰਨ ਕੇ। ਠੀਕ ਹੈ, ਠੀਕ ਹੈ। ਰਿੰਨ ਕੇ ਨਾ, ਰਿੰਨ ਕੇ ਪਾਉਣ ਨਾਲ ਥੋੜਾ ਜ਼ਿਆਦਾ ਹੈ।
ਹਾਂ, ਜ਼ਿਆਦਾ ਬੈਨੀਫਿਟ ਹੈ ਬਾਈ।
ਹਾਂ ਹਾਂ, ਜ਼ਿਆਦਾ ਦੁੱਧ ਜ਼ਿਆਦਾ ਕੱਢਦੀਆਂ ਨੇ ਰਿੰਨ ਕੇ ਪਾਉਣ ਨਾਲ। ਤੇ ਬਾਕੀ ਗੱਲ ਹੈ ਆਪਾਂ ਪਸ਼ੂਆਂ ਦੀ ਕਰਦੇ, ਦੋ ਪਸ਼ੂ ਦਿਖਾਵਾਂਗੇ, ਰੇਟ ਆਪਾਂ ਕਰ ਦਾਂਗੇ, ਹਨਾ।
ਹਾਂ
ਕੀ ਕਾਰਨ ਹੋਇਆ ਪਸ਼ੂ ਵੇਚਣ ਦਾ? ਆਪਾਂ ਤਾਂ ਦੁੱਧ ਪਾਉਂਦੇ ਹਾਂ।
ਬਈ, ਕੱਟੀਆਂ ਪਾਲਣੀਆਂ ਨੇ ਅਸੀਂ ਨੇ, ਹੁਣ ਨਹੀਂ ਕੱਟੀਆਂ ਨਹੀਂ ਪਾਲਦੀਆਂ ਸਾਡੀਆਂ। ਜੇ ਹੁਣ ਅਸੀਂ ਇਹ ਡੰਗਰ ਰੱਖ ਦਿਆਂਗੇ, ਸਾਰੀ ਡੰਗਰ ਤਕਰੀਬਨ ਦੁੱਧ ਵਾਲੀ ਨੇ ਸਾਡੇ ਲਵੇ, ਤੇ ਫਿਰ ਸਾਡੀਆਂ ਕੱਟੀਆਂ ਨਹੀਂ ਪਲਦੀਆਂ।
ਠੀਕ ਹੈ, ਠੀਕ ਹੈ,
ਹੁਣ ਇੱਕ ਉਹ ਝੋਟੀ ਹੋਈ ਆ, ਇੱਕ ਵੱਛੀ ਹੋਈ ਆ, ਉਹ ਦੁੱਧ ਰਲਦੀਆਂ ਤੀਆਂ ਦੋਏ, ਉਹ ਕਿਰਾਂ ਲੰਘਾਤੀਆਂ ਸੀ, ਫੇਰ ਸਾਡੇ ਕੱਟਰੂ ਨਹੀਂ ਪਲਦੇ ਸੀਗੇ।
ਠੀਕ ਹੈ, ਠੀਕ ਹੈ,
ਖੇਤੀ ਕਰਦੇ ਆ, ਅੱਠ ਬਾਰਾਂ ਕਿੱਲੇ ਖੇਤੀ।
ਠੀਕ ਹੈ ਜੀ।
ਹੁਣ ਬੇਟਾ ਦਾ ਤੜਕੀ ਵਗ ਜਾਂਦਾ ਲੈਬ ਤੇ।
ਲੇਬਰ ਦੀ ਘਾਟ ਕਾਰਨ।
ਹਾਂ,
ਹਾਂ,
ਅਸੀਂ ਦੋ ਹੀ ਜੀ ਕਰਦੇ ਹਾਂ।
ਠੀਕ ਹੈ ਜੀ, ਠੀਕ ਹੈ। ਲੈ ਤੋਰੋ ਕੇ ਲੈ ਪਸ਼ੂ ਦਿਖਾ ਦਿੰਦੇ ਆਪਾਂ, ਪਹਿਲਾਂ ਆਹ ਦਿਖਾ ਦਿੰਦੇ ਹਾਂ, ਹਨਾ।
ਆ ਮੱਝਾਂ ਇੱਧਰ।
ਕੋਈ ਨਾ, ਇਹਨੂੰ ਇੱਧਰ ਨੂੰ ਤੋਰ ਲਿਓ ਜੀ, ਇੱਧਰ ਨੂੰ ਬਾਹਰੋਂ ਲੈ ਆਇਓ, ਲਕੇਰਾ ਬਾਹਰ ਨੂੰ ਲੈ ਚੱਲੋ।
ਹਾਂ, ਬਾਹਰ ਨੂੰ ਇੱਧਰ ਨੂੰ ਲੈ ਚੱਲ।
ਪਸ਼ੂ ਦੋ ਦਿਖਾਵਾਂਗੇ ਤੇ ਦੋਨਾਂ ਪਸ਼ੂ ਚੰਗੇ ਤੇ ਦਾਰੂ ਆ ਯਾਰ। ਅੱਜ ਥੋੜਾ ਜਿਹਾ ਦੋ ਕੁ ਘੰਟੇ ਲੇਟ ਕਰਕੇ ਨਾ ਪਸ਼ੂ ਰਿੰਗਣ ਲੱਗ ਰਿਹਾ, ਧਾਰ ਨਹੀਂ ਚਵਾਈ ਨਹੀਂ ਹੋਈ ਨਾ, ਤਾਂ ਕਰਕੇ ਆ, ਨਹੀਂ ਅਗਲਾ ਟਾਈਮੋ ਟਾਈਮ ਤੋਰਦਾ ਹਨਾ। ਆ ਦੇਖੋ, ਕੋਈ ਨਾ ਕੋਈ ਨਾ, ਹੌਲੀ ਜਿਹੀ ਲੈ ਚੱਲੋ ਇਹਨੂੰ। ਆ ਦੇਖੋ, ਚੰਗੀ ਦੁੱਧ ਤਿਆਰ ਵਾਲੀ ਮੱਝ ਆ। ਆ ਦੇਖਿਓ, ਜਿਹੜੇ ਬੰਦੇ ਨਾ ਕਹਿੰਦੇ ਵੀ ਯਾਰ ਦੁੱਧ ਵਾਲੀ ਮੱਝ ਹੋਵੇ, ਆ ਦੇਖੋ ਐਨ ਸਪੈਸ਼ਲ ਆ, ਸਪੈਸ਼ਲ ਥਣ ਲੱਗਿਆ ਹੋਇਆ, ਕੋਈ ਐਨ ਰੀਝਾਂ ਵਾਲਾ ਥਣ ਲੱਗਿਆ ਹੋਇਆ। ਬਾਕੀ ਆਪਾਂ ਤੁਹਾਨੂੰ ਹਰ ਪੱਖ ਤੋਂ ਦਿਖਾ ਦਿੰਦੇ ਇਹਨੂੰ ਵੀ ਐਨ ਟੌਪ ਕੁਆਲਿਟੀ। ਆ ਦੇਖੋ ਲੇਵੇ ਦੀ ਕੁਆਲਿਟੀ, ਐਨ ਦੁੱਧ ਵਾਲੀ ਮੱਝ ਆ। ਪਿੱਛੇ ਕੱਟਾ ਕੱਟੀ ਜੀ।
ਕੱਟਾ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੋ ਸਵਾ ਦੋ ਮਹੀਨੇ ਹੋ ਗਏ।
ਸਵਾ ਦੋ, ਦੋ ਮਹੀਨੇ ਹੋ ਗਏ।
ਹਾਂ,
ਕਿੰਨਾ ਦੁੱਧ ਹੁਣ ਰੇੜੀ ਦਾ ਦੁੱਧ ਕਿੰਨਾ?
ਦੁੱਧ ਬਾਰਾਂ ਸੇਰ ਤੋਲ ਕੇ ਲੈ ਕੇ ਜਾਵੇ ਅਗਲਾ।
ਬਾਰਾਂ ਕਿਲੋ ਕੰਡੇ ਦਾ।
ਹਾਂ, ਆਓ ਪਿਆ ਲੀਟਰ ਆ ਪਿਆ ਸਾਡੇ ਲਵੇ, ਲੀਟਰ ਦਾ ਬਾਰਾਂ ਲੀਟਰ ਭਰ ਕੇ ਦੇ।
ਠੀਕ ਹੈ। ਆ ਦੇਖੋ, ਘਰੇਲੂ ਵਾਲੀ ਮੱਝ ਹੈ, ਕੋਈ ਇਹ ਉਹੀ ਗੱਲ ਆ, ਵਪਾਰੀ ਦਾ ਹੈ ਨਹੀਂ ਬਾਈ। ਤੇ ਐਨ ਕਹਿੰਦਾ ਦੁੱਧ ਲੀਟਰ ਲਾ ਕੇ ਦੇ ਦਾਂਗੇ ਬਾਰਾਂ ਕਿਲੋ, ਕਹਿਣ ਨੂੰ ਤਾਂ ਚੌਦਾਂ, ਐਡੇ ਲਿਬਾਸ ਵਾਲੀ ਦਾ ਅਗਲਾ ਜੇ ਤੁਸੀਂ ਆਮ ਵੀਡੀਓ ਦੇਖੋ ਸੋਲਾਂ ਸਤਾਰਾਂ ਕਿਲੋ ਵੀ ਕਹਿ ਦਿੰਦੇ ਆ ਨਾ।
ਹਾਂ
ਹਾਂ, ਕਹਿ ਦਿੰਦੇ ਆ ਵੀ ਅਗਲਾ ਸੋਲਾਂ ਸਤਾਰਾਂ ਕਿਲੋ ਆ। ਇੱਕ ਤਾਜੀ ਮੈਂ ਇਹ ਦੋ ਮਹੀਨੇ ਦੀ ਸੂਈ ਹੋ ਗਈ ਹੈ ਬਾਈ।
ਹਾਂ, ਇਹ ਦੋ ਦੀ ਆ ਬਈ।
ਤੇ ਕਿੰਨੇ ਦੀ ਵੇਚਦੇ ਨੇ?
ਇਹ ਬਾਈ ਇੱਕ ਪੱਚੀ ਦੀ, ਬਾਕੀ ਟਾਈਮ ਤੇ ਮੌਕੇ ਤੇ ਉਹ ਕਰਨਾ।
ਕਿੰਨਾ ਮਾਣ ਤਾਣ ਫਿਰ ਵੀ ਜਮੀ ਲਾਸਟ ਜੀ ਗੱਲ ਆ ਵੀ ਜਮੀ ਛੋਟ ਛੱਪਾ ਬਸ ਦੇ ਦਾਂਗੇ।
ਅੱਛਾ, ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ।
ਦੇ
ਇੱਕ ਲੱਖ ਕਹਿੰਦੇ ਵੀਹ ਹਜ਼ਾਰ ਦੀ ਦੇ ਦਾਂਗੇ। ਬਾਕੀ ਜੋ ਨੇੜੇ ਆ ਕੇ ਦੇਖੋਗੇ ਤੁਸੀਂ, ਹੋਰ ਵੀ ਹੋ ਜਾਂਦੀ ਹੁੰਦੀ ਹੈ ਗੁੰਜਾਇਸ਼, ਤਾਂ ਕੋਈ ਗੱਲ ਨਹੀਂ, ਤੇ ਮਾਣ ਤਾਣ ਹੋ ਜਾਊਗਾ। ਪਰ ਮੈਂ ਪੂਰੀ ਚੰਗੀ ਆ। ਇਹਨੂੰ ਤੋਰੇ ਮੜੀ, ਬੱਚੇ ਕਿੰਨੀ ਬਾਗੀ ਜੂ ਨਾਲੇ।
ਅਠਾਰਾਂ ਕਿਲੋ ਦੁੱਧ ਕੱਢਿਆ ਬਈ ਬਾਰਾਂ।
ਕਿੰਨਾ ਜੀ?
ਅਠਾਰਾਂ ਕੱਢਿਆ ਹੋਇਆ ਬਾਈ, ਪਰ ਉਹ ਜਿੰਨਾ ਜਿੰਨਾ ਹੋਣਾ ਅਸੀਂ ਉਹਨਾਂ
ਅਠਾਰਾਂ ਕਿਲੋ। ਇਸ ਵਾਰ ਫਿਰ ਕੀ ਥੋੜੀ ਗਰਮੀ ਕਰਕੇ?
ਗਰਮ ਹੁੰਦਾ ਹਰੀ ਹੁੰਦੀ ਕੁਛ ਰਕਮ ਨਹੀਂ ਅਸੀਂ ਜਾਈ
ਦੱਸਾਂਗੇ।
ਠੀਕ ਹੈ ਜੀ,
ਗਰਮੀ
ਠੀਕ ਹੈ ਜੀ। ਆਹ ਦੇਖੋ। ਅੱਛਾ, ਆਹ ਕੱਟਾ ਆ ਗਿਆ ਜੀ। ਹੈਂ, ਆਹ ਕੱਟਾ ਆ ਗਿਆ।
ਹਾਂ ਕੱਟਾ ਆ ਜਾ, ਆ ਜਾ, ਆ ਐਂ ਜੀ ਮੁੜ
ਆ ਥੋੜਾ ਜਿਹਾ ਅੰਦਰ ਰਹਿਣ ਕਰਕੇ ਥੋੜਾ ਲਾਲੀ ਜ਼ਰੂਰ ਹੈ ਰੰਗ ਤੇ, ਹਨਾ?
ਬਾਈ। ਜਮੀ ਕਾਲੀਆਂ ਤੀਆਂ, ਜਿੱਦਾਂ ਦੇ ਆ ਫੁਹਾਰੇ ਲਾਏ ਨੇਗੇ ਉਦੋਂ ਦੀ ਲਾਲੀ ਦੇ ਗਈਆਂ ਇਹ।
ਹਾਂ, ਫਫਾਰੇ ਕਰਦੇ ਆ ਥੋੜਾ ਜਿਹਾ, ਹਨਾ?
ਫੁਹਾਰੇ ਕਰਕੇ ਜਮੀ ਕਾਲੀਆਂ ਤੀਆਂ ਬਾਈ।
ਹਾਂ, ਇਹ ਫਫਾਰੇ ਕਰਦੇ ਆ। ਬਾਈ ਕਹਿੰਦਾ ਵੀ ਇੱਕ ਲੱਖ ਵੀਹ ਹਜ਼ਾਰ ਦੀ ਦੇ ਦਾਂਗੇ।
ਆ ਆ ਮੈਂ ਢੇਰ ਤੋਂ ਆਈ ਹੋਈ ਹੈਗੀ ਹਰਿਆਣੇ ਚੋਂ, ਸੋਲਾਂ ਲੀਟਰ ਦੁੱਧ ਦੀ ਆ ਇਹਦੇ ਥੱਲੇ।
ਠੀਕ ਹੈ ਜੀ,
ਇਹ ਜਮੀ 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 ਕਾਲੀ ਦੀ ਜਮੀ, ਇਹ ਵੀ ਦੇਖਾ ਹਜੇ ਉਹ ਹੋ ਗਈ।
ਠੀਕ ਹੈ, ਠੀਕ ਹੈ। ਤੇ ਉਹ ਦੂਸਰੀ ਤੋਰੋ ਜੀ ਹੁਣ। ਆ ਦੇਖੋ, ਇਹ ਡਿਜ਼ਾਈਨ ਥਣਾ ਦਾ ਸਾਰੀ ਯਾਰ ਓਕੇ ਰਿਪੋਰਟ। ਆ ਦੇਖੋ, ਇਹ ਮੈਂ ਥੋੜਾ ਜਿਹਾ ਸਿੰਗ ਜ਼ਰੂਰ ਵੱਡਿਆ, ਪਰ ਡੈਰੀ ਦੇ ਕੰਮ ਦੀ ਮੱਝ ਆ, ਬਾਡੀ ਵਾਲੀ। ਆ ਦੇਖੋ, ਬਾਡੀ ਵਾਲੀ ਆ। ਆ ਲਿਆਓ ਜੀ। ਬਾਡੀ ਬੁੱਡੀ ਚੌੜੀ ਚੂੜੀ ਨਾ ਉੱਤੋਂ ਐਨ ਪੂਰੀ ਜ਼ਬਰਦਸਤ। ਆ ਦੇਖਿਓ, ਥਣਾ ਦੀ ਕੁਆਲਿਟੀ ਚੈੱਕ ਕਰਾ ਦੇਣਾ। ਇਹਨੂੰ ਕਿੰਨੇ ਦਿਨ ਹੋਏ ਆ ਬਾਈ ਸੂਈ ਨੂੰ?
ਇਹਨੂੰ ਬਾਈ ਅੱਠ ਦਿਨ ਹੋਏ ਨੇ।
ਰੰਗ ਥੋੜਾ ਜਿਹਾ ਰੋਸਾ ਪਾਣਾ ਹੈ ਨਾ, ਰੋਸੀ ਆ।
ਹਰੋਸੀ ਆ ਬਾਈ।
ਅੱਠ ਦਿਨ ਹੋ ਗਏ ਸੂਈ ਨੂੰ।
ਹਾਂ, ਅੱਠ ਦਿਨ ਹੋਏ ਨੇ ਬਾਈ।
ਤੇ ਕੱਟਾ ਕੱਟੀ?
ਕੱਟਾ ਬਾਈ, ਕੱਟਾ।
ਪਿੱਛੇ ਕੱਟਾ।
ਹਾਂ,
ਕਿੰਨਾ ਦੁੱਧ ਹੋਊਗਾ ਤਿਆਰੀ ਦਾ?
ਇਹ ਥੱਲੇ ਬਾਈ ਅੱਠ ਲੀਟਰ ਆ ਹਲੇ।
ਅੱਛਾ, ਅੱਠ ਕਿਲੋ ਆ।
ਹਾਂ ਹਾਂ, ਅੱਠ ਲੀਟਰ ਦੁੱਧ ਇਹਦੇ ਥੱਲੋਂ ਚੌਦਾਂ ਲੀਟਰ ਚੋਇਆ ਹੋਇਆ ਸਾਡਾ ਘਰ ਦੀ ਮੈਂਸ ਆ ਜਮਾ ਸਾਡੀ ਇਹ।
ਜਿਹੜੀ ਚੀਜ਼ ਆ ਉਹਦਾ ਕਹਾਂਗੇ ਉਨੀ ਹੈ। ਠੀਕ ਹੈ, ਵੀ ਦੁੱਧ ਹਲੇ ਅੱਪ ਕਰੂਗੀ।
ਆਪ ਕਰੂਗੀ।
ਇਹ ਕਿੰਨੇ ਦੇਵਾਂਗੇ ਬਾਈ?
ਇਹ ਦੇ ਦਾਂਗੇ ਬਾਈ ਇੱਕ ਚਾਲੀ ਦੀ।
ਜ਼ਿਆਦਾ ਨਹੀਂ ਹੋ ਜੂ ਇੱਕ ਚਾਲੀ
ਹੈਂ ਬਾਈ,
ਹੈ?
ਚੌਦਾਂ ਲੀਟਰ ਦੁੱਧ ਕੱਢੂ ਬਈ ਇਹ।
ਦੁੱਧ ਕੱਢੂ ਬਾਈ।
ਨਾ ਥੋੜਾ ਜਿਹਾ ਸਿੰਗਾਂ ਦੀ ਬਣਾਵਟ ਤੇ ਚਲ।
ਹਾਂ, ਸਿੰਗ ਤਾਂ ਜ਼ਰੂਰ ਖੁੱਲਾ ਗਾ ਇਹਦਾ, ਸੀਲ
ਹਾਂ,
ਕੱਟਾ ਚੁੰਗ ਕੇ ਫਿਰ ਇਹ ਤਾਂ ਖੜੀਆਂ ਆਈਆਂ ਪੂਰੇ
ਠੀਕ ਹੈ ਜੀ,
ਲੈ ਚੱਲ ਕੋਈ ਨੀ।
ਮੈਂ ਡਰਦੀ ਦੱਸਾਂ ਮੈਂ ਨਾ ਬਣਨਾ ਉੱਥੇ ਬੈਠਾ ਸੀ ਮੈਂ ਮੂਹਰੇ ਭਰ ਕੇ ਬੰਨੇ ਨਾਲ
ਠੀਕ ਹੈ, ਠੀਕ ਹੈ। ਸਵੇਰੀ ਕਹਿੰਦੇ ਉਹੀ ਗੱਲ ਹੈ, ਕੱਟਾ ਵੀ ਚੁੰਗਿਆ ਤੇ।
ਹੋਰ ਗੁੰਜਾਇਸ਼ ਹੋ ਜੂ ਹਨਾ?
ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ। ਤੇ ਬਾਕੀ ਆਜੋ ਆਪਾਂ ਬਾਈ ਦਾ ਤੁਹਾਨੂੰ ਫਾਰਮ ਦਿਖਾ ਦਿੰਦੇ ਆ। ਇਹ ਦੋ ਮੱਝਾਂ ਦਿਖਾਈਆਂ ਤੁਹਾਨੂੰ ਜਿਹੜੀਆਂ ਬਾਈ ਨੇ ਸੇਲ ਕਰਨੀਆਂ ਨੇ। ਰੇਟ ਕੋਈ ਗੱਲ ਨਹੀਂ, ਕਹਿੰਦਾ ਹੋ ਜਾਣਗੇ। ਕਿਉਂ ਹੋ ਜਾਂਦੇ ਹੁੰਦੇ ਆ ਯਾਰ ਹਨਾ ਰੇਟ, ਜਦੋਂ ਕੋਈ ਵੀ ਭਰਾ ਲੈਣ ਦਾ ਚਾਹਵਾਨ ਹੋਵੇ ਹਨਾ। ਤੇ ਆਹ ਦੇਖੋ ਸਾਰੀਆਂ ਮੱਝਾਂ ਨੇ, ਆ ਝੋਟੀ ਆ ਗਈ, ਆ ਵੱਛੀ ਆ ਗਈ ਬਾਈ ਲਵੇ। ਆ ਬਾਈ ਕਰ ਰਿਹਾ ਕੱਟੀਆਂ ਤਿਆਰ। ਇਹ ਕੱਟੀਆਂ ਵੱਛੀਆਂ ਪਾਲਣੀਆਂ ਨੇ, ਇਹਨਾਂ ਚੋਂ ਕੋਈ ਸੇਲ ਨਹੀਂ ਕਰਨੀ ਹੈਂ ਉਸਤਾਦ?
ਹਾਂ, ਕੱਟੀਆਂ ਪਾਲਣੀਆਂ ਨੇ ਬਾਈ, ਦੋ ਅੰਦਰ ਨੇ ਗੀਆਂ।
ਠੀਕ ਹੈ।
ਹੂੰ, ਇੱਕ ਤਾਂ ਅਭਿਮਨੂ ਦੀ ਹੈਗੀ।
ਕਾ ਦੇਖੋ, ਨਹੀਂ ਅਕਸਰ ਯਾਰ ਡੇਅਰੀ 'ਚ ਐ ਹੁੰਦਾ ਵੀ ਆਪਾਂ ਇਕੱਲੇ ਬਸ ਦੁੱਧ ਵਾਲੇ ਜਾਨਵਰ ਰੱਖੀਏ ਵੀ ਕੱਟੀਆਂ ਕੱਟੀਆਂ ਬਹੁਤ ਚੰਗੀਆਂ ਤਿਆਰ ਕਰੀਆਂ ਨੇ ਯਾਰ ਹਨਾ।
ਨਾ ਨਾ, ਕੱਟੀਆਂ ਨਹੀਂ ਬਾਈ ਦੇਣੀਆਂ ਹੈਗੀਆਂ। ਹੂੰ ਹੂੰ
ਆਹ ਕੱਟੀ ਦੇਖ ਯਾਰ ਹਨਾ ਬਾਈ।
ਇਹ ਛੇ ਛੇ ਮਹੀਨੇ ਦੀਆਂ ਕੱਟੀਆਂ ਨੇ ਬਾਈ ਇਹ।
ਹਾਂ,
ਹੈਂ, ਪਾਲੀ ਤਾਂ ਹਜੇ ਮੈਨੂੰ ਪੰਜ ਮਹੀਨਿਆਂ ਦੀ ਹੈ।
ਠੀਕ ਹੈ। ਬਾਹਲੀਆਂ ਚੰਗੀਆਂ ਤਿਆਰ ਕਰੀਆਂ ਨੇ ਕੱਟੀਆਂ ਹਨਾ। ਆ ਦੇਖ,
ਇਹ ਜੋੜਾ ਲਿਆਂਦਾ ਸੀ ਬਾਈ ਹਰਿਆਣੇ ਚੋਂ, ਜਮਾ ਖਾਸ ਹਰਿਆਣੇ ਚੋਂ ਲੈ ਕੇ ਆਏ ਤੇ ਇਹ ਸਿਆਲ ਹੂੰ
ਠੀਕ ਹੈ, ਠੀਕ ਹੈ ਜੀ। ਲੈ ਠੀਕ ਹੈ ਮਿੱਤਰੋ, ਅੱਜ ਦੀ ਵੀਡੀਓ ਚ ਇੰਨੀ। ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਦੇ
ਚੱਲ ਨੰਬਰ ਸਕਰੀਨ ਤੇ ਚਲਾ ਦਾਂਗੇ ਜੀ, ਕੋਈ ਗੱਲ ਨਹੀਂ। ਪਿੰਡ ਚੱਠੇ ਉਪਲੀ ਕਹਿ ਲਓ, ਚੱਠੇ ਸੇਖਵਾਂ ਕਹਿ ਲਓ, ਤੇ ਸੁਨਾਮ ਤੇ ਸੰਗਰੂਰ ਦੇ ਵਿਚਾਲੇ ਜੇ ਪਿੰਡ ਆ।
ਤਿੰਨ ਦਿੰਨੇ ਆ ਨੰਬਰ।
ਕੋਈ ਵੀ ਭਰਾ ਇਹਨਾਂ ਪਸ਼ੂਆਂ 'ਚ ਤੁਹਾਡੇ ਫਿੱਟ ਆਉਂਦਾ ਤਾਂ ਤੁਸੀਂ ਸੰਪਰਕ ਕਰ ਲਿਓ।
ਲੈ ਲੈ ਬੋਲ ਲਾ ਬਾਈ ਤੂੰ। ਅਠਾਨਵੇਂ ਇੱਕ ਸੌ ਸੰਤਾਲੀ ਪੰਜਾਹ ਤਿੰਨ ਸੌ ਇੱਕ।
ਹਾਂਜੀ, ਅਠਾਨਵੇਂ ਇੱਕ ਸੌ ਸੰਤਾਲੀ ਪੰਜਾਹ ਇੱਕ ਪੰਜਾਹ ਤਿੰਨ ਸੌ ਇੱਕ।
ਹਾਂ, ਇੱਕ ਸੌ ਤਿੰਨ ਸੌ ਇੱਕ ਇੱਕ।
ਠੀਕ ਹੈ ਜੀ, ਠੀਕ ਹੈ।
ਜਸਪ੍ਰੀਤ ਸਿੰਘ ਚੱਠਾ।
ਜਸਪ੍ਰੀਤ ਸਿੰਘ ਚੱਠਾ ਬਾਈ ਕਹਿੰਦਾ ਕੱਟੀਆਂ ਕੋਈ ਕੱਟੀਆਂ ਹੋਣੀਆਂ ਦਸ ਬਾਰਾਂ ਹਨਾ।
ਇਹ ਤਾਂ ਅੱਠ ਨੇ ਬਾਈ ਕੱਟੀਆਂ।
ਹਾਂ, ਇਹਨਾਂ 'ਚ ਕੋਈ ਸੇਲ ਨਹੀਂ ਕਰਨੀ ਹੈਗੀ ਕਹਿੰਦਾ। ਠੀਕ ਹੈ ਜੀ।
ਇੱਕ ਕੱਟਾ ਸੇਲ ਆ ਸਾਲ ਦਾ, ਜੇ ਕਿਸੇ ਨੇ ਲੈਣਾ ਹੋਵੇ।
ਉਹ ਦਿਖਾਓ ਕੱਟਾ, ਦਿਖਾਓ ਦਿਖਾਓ ਦਿਖਾਓ।
ਆ ਕੀ ਆ ਬੈਠਾ ਗਾ।
ਜੇ ਤਾਂ ਬਈ ਉਹ ਚੜਾਈ ਕਰਦੇ ਨੇ, ਚੁਆਈ ਕਰਦੇ ਨੇ।
ਅੱਛਾ, ਇਹ ਕੱਟਾ ਸੇਲ ਹੈ ਜੀ।
ਹਾਂ, ਇਹ ਹੈਗਾ ਐਮ ਉਨੱਤੀ ਦਾ।
ਠੀਕ ਹੈ। ਇਹ ਕਿੰਨੇ ਦਾ ਦੇ ਦਾਂਗੇ?
ਇਹ ਤਾਂ ਮੌਕੇ ਦੀ ਦੱਸ ਦੂਗਾ ਬਾਈ ਮੁੰਡਾ, ਸਾਨੂੰ ਜਿੰਨਾ ਕੁਝ ਕਹਿ ਕੇ ਗਿਆ ਸੀ ਉਹਨਾਂ ਤੈਨੂੰ ਦੱਸ ਦਿੱਤਾ ਵੀ ਇਹ ਮੌਕੇ ਦੀ ਕਰ ਲੂ ਜਿਹੜਾ ਫੋਨ।
ਅੱਛਾ ਅੱਛਾ, ਇਹ ਮੁੰਡਾ ਕਰੂਗਾ ਇਹ।
ਹਾਂ।
ਠੀਕ ਹੈ ਜੀ।